ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਤੁਸੀਂ ਕੁਝ ਤਸਵੀਰਾਂ ਦੇਖੀਆਂ ਜਿਸ ਦੇ ਵਿੱਚ ਇੱਕ ਔਰਤ ਰੋਂਦੀ ਕਰਲਾਉਂਦੀ ਨਜ਼ਰ ਆ ਰਹੀ ਹੈ। ਦਰਅਸਲ ਇਹ ਔਰਤ ਉਹੀ ਹੈ ਜਿਸ ਨੇ ਪਾਸਟਰ ਬਰਜਿੰਦਰ ਨੂੰ ਬਲਾਤਕਾਰ ਕੇਸ ਦੇ ਵਿੱਚ ਸਜ਼ਾ ਕਰਵਾਈ ਸੀ। ਦਰਅਸਲ ਹੁਣ ਇਸ ਦੇ ਪਤੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜੀ ਹਾਂ, ਮੋਹਾਲੀ ਦੇ ਬਲੌਂਗੀ ਥਾਣੇ ਤੋਂ ਇਹ ਖਬਰ ਆ ਰਹੀ ਹੈ, ਜਿੱਥੇ ਬਾਹਰ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ। ਉਸਨੇ ਇਲਜ਼ਾਮ ਲਾਇਆ ਕਿ ਉਸਦੇ ਪਤੀ ਦੇ ਉੱਪਰ ਝੂਠਾ ਕੇਸ ਦਰਜ ਕੀਤਾ ਗਿਆ ਤੇ ਉਸ ਨੂੰ ਫਸਾਉਣ ਦੇ ਲਈ ਇੱਕ ਝੂਠਾ ਕੇਸ ਜਿਹੜਾ ਲਾਇਆ ਤੇ ਔਰਤ ਨੇ ਇਲਜ਼ਾਮ ਲਗਾਏ ਨੇ। ਇਸ ਤੋਂ ਪਹਿਲਾਂ ਪੀੜਤਾ ਦੇ ਪਤੀ ਰੌਕੀ ਉੱਤੇ ਬਲਾਤਕਾਰ ਦਾ ਕੇਸ ਦਰਜ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਹਿਮਾਚਲ ਪੁਲਿਸ ਨੇ ਜਾਂਚ ਦੌਰਾਨ FIR ਦਰਜ ਕੀਤੀ ਸੀ। ਉਸ ਸਮੇਂ ਵੀ ਪੀੜਤ ਨੇ ਪਾਸਟਰ ਬਰਜਿੰਦਰ ਉੱਤੇ ਜੇਲ੍ਹ ਵਿੱਚ ਸਾਜ਼ਿਸ਼ ਰਚਣ ਦੇ ਇਲਜ਼ਾਮ ਲਗਾਏ ਸੀਗੇ। ਤਾਂ ਹੁਣ ਫਿਰ ਬਲੌਂਗੀ ਥਾਣੇ ਦੇ ਬਾਹਰ ਇਹ ਹੰਗਾਮੇ ਦੀਆਂ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ। ਇੱਕ ਵਾਰੀ ਫਿਰ ਤੁਸੀਂ ਉਹ ਤਸਵੀਰਾਂ ਦੇਖੋ ਤੇ ਫਿਰ ਤੁਹਾਨੂੰ ਜਾਣਕਾਰੀ ਦਿੰਦੇ।
ਜਿੰਨਾ ਇਹਨਾਂ ਨੇ ਮੈਨੂੰ ਸਾਥ ਦਿੱਤਾ, ਓਨਾ ਹੀ ਮੇਰੀਆਂ ਹੱਡੀਆਂ ਚੋਂ ਕੱਢ ਰਹੇ ਨੇ। ਉਹ ਬਲੌਂਗੀ ਐਸਐਚਓ, ਹਾਏ ਹਾਏ, ਇਹ ਬਜਿੰਦਰ ਜੇਲ੍ਹ 'ਚ ਬੈਠਾ, ਪੰਜਾਬ ਸਰਕਾਰ ਨੂੰ ਖਰੀਦਿਆ ਨੇ। ਇਹ ਬਜਿੰਦਰ ਜੇਲ੍ਹ 'ਚ ਬੈਠਾ, ਪੰਜਾਬ ਸਰਕਾਰ ਨੂੰ ਖਰੀਦਿਆ ਨੇ। ਮੇਰੇ ਬੰਦੇ ਨੂੰ ਨਜਾਇਜ਼, ਉਹ ਮੇਰੇ ਬੰਦੇ ਨੂੰ ਨਜਾਇਜ਼ ਫਸਾਇਆ, ਉਹ ਮੇਰੇ ਬੰਦੇ ਨੂੰ ਨਜਾਇਜ਼ ਫਸਾਇਆ। ਪੰਜ ਪੰਜ ਪਰਚੇ ਪਹਿਲਾਂ ਰੇਪ ਦੇ, ਰੇਪ ਦੇ। ਹਾਏ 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 ਹਾਏ, ਕੁਛ ਨਹੀਂ ਹੋਇਆ। ਪਹਿਲਾਂ ਰੋਡ ਤੇ ਖੜੇ ਬੰਦੇ ਦੇ ਪਿੱਛੇ ਪੁਲਿਸ ਲੱਗ ਜਾਂਦੀ ਹੈ। ਪੁਲਿਸ ਦਾ ਕੀ ਕੰਮ ਹੈ? ਪਹਿਲਾਂ ਥਾਣੇ ਜਾ ਕੇ ਨੋਟ ਕਰਾਉਣਾ, ਫਿਰ ਉਹ ਬੰਦੇ ਦੀ ਵੈਰੀਫਿਕੇਸ਼ਨ ਕਰਨੀ। ਪੁਲਿਸ ਦਾ ਇਹ ਕੰਮ ਹੈ। ਅਸੀਂ ਕਦੀ ਜ਼ਿੰਦਗੀ 'ਚ ਲੁਧਿਆਣੇ ਨਹੀਂ ਗਏ, ਪਰਚਾ ਕਿੱਥੋਂ ਦਰਜ ਹੋ ਗਿਆ? ਅਸੀਂ ਲੁਧਿਆਣੇ ਦੇ ਕਿਸੇ ਨੂੰ ਜਾਣਦੇ ਨਹੀਂ।
ਪਰਚਾ ਕਿਸ ਵੱਲੋਂ ਦਰਜ ਹੋਇਆ?
ਸਾਨੂੰ ਪਤਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ। ਮੈਨੂੰ ਪਹਿਲਾਂ ਫੋਨ ਕੀਤਾ, 2 ਮਿੰਟ ਬਾਅਦ, 2 ਮਿੰਟ ਬਾਅਦ ਕਹਿੰਦੇ ਅਸੀਂ ਤਾਂ ਰਵਾਨਗੀ ਪਾਤੀ। ਉਹ ਤੁਸੀਂ ਕਿੱਦਾਂ ਰਵਾਨਗੀ ਪਾਤੀ ਜਦ ਫੈਮਿਲੀ ਮੈਂਬਰ ਨਹੀਂ ਆਇਆ? ਜੇ ਮੇਰੇ ਬੰਦੇ ਨੂੰ ਕੁਝ ਹੋ ਗਿਆ, ਜੇ ਮੈਨੂੰ ਕੁਝ ਹੋ ਗਿਆ, ਬਲੌਂਗੀ ਥਾਣਾ ਜ਼ਿੰਮੇਦਾਰ ਹੋਏਗਾ, ਬਲੌਂਗੀ ਐਸਐਚਓ ਜ਼ਿੰਮੇਦਾਰ ਹੋਏਗਾ।
ਤੁਹਾਨੂੰ ਕਦੇ ਪਤਾ ਸੀਗਾ ਕਿ ਮੁਕੱਦਮਾ ਦਰਜ ਹੈ ਪਹਿਲਾਂ ਜਾਂ ਕਦੇ?
ਸਾਨੂੰ ਕਿਸੇ ਚੀਜ਼ ਦਾ ਨਹੀਂ ਪਤਾ ਸੀ। ਸਾਨੂੰ ਬਲੌਂਗੀ ਐਸਐਚਓ 4 ਦਿਨ ਤੋਂ, 5 ਦਿਨ ਤੋਂ ਲਗਾਤਾਰ ਧਮਕੀਆਂ ਦੇ ਰਿਹਾ ਸੀ ਕਿ ਤੁਸੀਂ ਕਲੋਨੀ ਦੇ ਕੰਮ ਨਾ ਕਰਾ ਰੋਕੀ, ਮੈਂ ਤੈਨੂੰ ਅਰੈਸਟ ਕਰਾ ਦੂੰਗਾ, ਮੈਂ ਤੇਰੇ ਤੇ ਪੋਕਸੋ ਐਕਟ ਲਾ ਦੂੰਗਾ। ਮੈਨੂੰ ਫੋਨ ਕਰਕੇ ਮੈਂ ਐਸਐਚਓ ਨੂੰ ਕਮੈਂਟ ਕੀਤਾ, ਐਸਐਚਓ ਰਿਸ਼ਵਤ ਖਾਂਦਾ, ਐਸਐਚਓ ਨੇ ਮੈਨੂੰ ਡਰਾਇਆ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ। ਮੈਂ ਐਸਐਸਪੀ ਨੂੰ ਮਿਲ ਕੇ ਆਈ ਅੱਜ, ਅੱਜ ਮੈਂ ਐਸਐਸਪੀ ਨੂੰ ਮਿਲ ਕੇ ਆਈ ਔਰ ਅੱਜ ਇਹਨਾਂ ਨੇ ਮੇਰਾ ਬੰਦਾ ਚੁਕਾਤਾ ਹੈ, ਔਰ ਅੱਜ ਇਹਨਾਂ ਨੇ ਮੇਰਾ ਬੰਦਾ ਚੁਕਾਤਾ ਹੈ।
ਹਾਏ ਹਾਏ, ਬਲੌਂਗੀ ਪੁਲਿਸ, ਹਾਏ ਹਾਏ, ਬਲੌਂਗੀ ਪੁਲਿਸ। ਜਿੰਨਾ ਇਹਨਾਂ ਨੇ ਮੈਨੂੰ ਸਾਥ ਦਿੱਤਾ, ਓਨਾ ਹੀ ਮੇਰੀਆਂ ਹੱਡੀਆਂ ਚੋਂ ਕੱਢ ਰਹੇ ਨੇ। ਉਹ ਬਲੌਂਗੀ ਐਸਐਚਓ, ਹਾਏ ਹਾਏ, ਹਾਏ ਹਾਏ, ਬਲੌਂਗੀ ਪੁਲਿਸ, ਹਾਏ ਹਾਏ। ਬਜਿੰਦਰ ਜੇਲ੍ਹ 'ਚ ਬੈਠਾ, ਪੰਜਾਬ ਸਰਕਾਰ ਨੂੰ ਖਰੀਦਿਆ ਨੇ। ਇਹ ਬਜਿੰਦਰ ਜੇਲ੍ਹ 'ਚ ਬੈਠਾ, ਪੰਜਾਬ ਸਰਕਾਰ ਨੂੰ ਖਰੀਦਿਆ ਨੇ। ਮੇਰੇ ਬੰਦੇ ਨੂੰ ਨਜਾਇਜ਼, ਉਹ ਮੇਰੇ ਬੰਦੇ ਨੂੰ ਨਜਾਇਜ਼ ਫਸਾਇਆ, ਉਹ ਮੇਰੇ ਬੰਦੇ ਨੂੰ ਨਜਾਇਜ਼ ਫਸਾਇਆ। ਪੰਜ ਪੰਜ ਪਰਚੇ ਪਹਿਲਾਂ ਰੇਪ ਦੇ, ਰੇਪ। ਹਾਏ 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 ਹਾਏ।
ਇੱਕ ਮਿੰਟ, ਹੋਇਆ ਕੀ ਦੱਸੋ?
ਕੁਛ ਨਹੀਂ ਹੋਇਆ। ਪਹਿਲਾਂ ਰੋਡ ਤੇ ਖੜੇ ਬੰਦੇ ਦੇ ਪਿੱਛੇ ਪੁਲਿਸ ਲੱਗ ਜਾਂਦੀ ਹੈ। ਪੁਲਿਸ ਦਾ ਕੀ ਕੰਮ ਹੈ? ਪਹਿਲਾਂ ਥਾਣੇ ਜਾ ਕੇ ਨੋਟ ਕਰਾਉਣਾ, ਫਿਰ ਉਹ ਬੰਦੇ ਦੀ ਵੈਰੀਫਿਕੇਸ਼ਨ ਕਰਨੀ। ਪੁਲਿਸ ਦਾ ਇਹ ਕੰਮ ਹੈ। ਅਸੀਂ ਕਦੀ ਜ਼ਿੰਦਗੀ 'ਚ ਲੁਧਿਆਣੇ ਨਹੀਂ ਗਏ, ਪਰਚਾ ਕਿੱਥੋਂ ਦਰਜ ਹੋ ਗਿਆ? ਅਸੀਂ ਲੁਧਿਆਣੇ ਦੇ ਕਿਸੇ ਨੂੰ ਜਾਣਦੇ ਨਹੀਂ।
ਪਰਚਾ ਕਿਸ ਵੱਲੋਂ ਦਰਜ ਹੋਇਆ?
ਸਾਨੂੰ ਪਤਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ। ਮੈਨੂੰ ਪਹਿਲਾਂ ਫੋਨ ਕੀਤਾ, 2 ਮਿੰਟ ਬਾਅਦ, 2 ਮਿੰਟ ਬਾਅਦ ਕਹਿੰਦੇ ਅਸੀਂ ਤਾਂ ਰਵਾਨਗੀ ਪਾਤੀ। ਉਹ ਤੁਸੀਂ ਕਿੱਦਾਂ ਰਵਾਨਗੀ ਪਾਤੀ ਜਦ ਫੈਮਿਲੀ ਮੈਂਬਰ ਨਹੀਂ ਆਇਆ? ਜੇ ਮੇਰੇ ਬੰਦੇ ਨੂੰ ਕੁਝ ਹੋ ਗਿਆ, ਜੇ ਮੈਨੂੰ ਕੁਝ ਹੋ ਗਿਆ, ਬਲੌਂਗੀ ਥਾਣਾ ਜ਼ਿੰਮੇਦਾਰ ਹੋਏਗਾ, ਬਲੌਂਗੀ ਐਸਐਚਓ ਜ਼ਿੰਮੇਦਾਰ ਹੋਏਗਾ।
ਤੁਹਾਨੂੰ ਕਦੇ ਪਤਾ ਸੀਗਾ ਕਿ ਮੁਕੱਦਮਾ ਦਰਜ ਹੈ ਪਹਿਲਾਂ ਜਾਂ ਕਦੇ?
ਸਾਨੂੰ ਕਿਸੇ ਚੀਜ਼ ਦਾ ਨਹੀਂ ਪਤਾ ਸੀ। ਸਾਨੂੰ ਬਲੌਂਗੀ ਐਸਐਚਓ 4 ਦਿਨ ਤੋਂ, 5 ਦਿਨ ਤੋਂ ਲਗਾਤਾਰ ਧਮਕੀਆਂ ਦੇ ਰਿਹਾ ਸੀ ਕਿ ਤੁਸੀਂ ਕਲੋਨੀ ਦੇ ਕੰਮ ਨਾ ਕਰਾ ਰੋਕੀ, ਮੈਂ ਤੈਨੂੰ ਅਰੈਸਟ ਕਰਾ ਦੂੰਗਾ, ਮੈਂ ਤੇਰੇ ਤੇ ਪੋਕਸੋ ਐਕਟ ਲਾ ਦੂੰਗਾ। ਮੈਨੂੰ ਫੋਨ ਕਰਕੇ ਮੈਂ ਐਸਐਚਓ ਨੂੰ ਕਮੈਂਟ ਕੀਤਾ, ਐਸਐਚਓ ਰਿਸ਼ਵਤ ਖਾਂਦਾ, ਐਸਐਚਓ ਨੇ ਮੈਨੂੰ ਡਰਾਇਆ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ, ਮੈਂ ਤੇਰੇ ਤੇ ਪਰਚਾ ਦਰਜ ਕਰ ਦੂੰਗਾ। ਮੈਂ ਐਸਐਸਪੀ ਨੂੰ ਮਿਲ ਕੇ ਆਈ ਅੱਜ, ਅੱਜ ਮੈਂ ਐਸਐਸਪੀ ਨੂੰ ਮਿਲ ਕੇ ਆਈ ਔਰ ਅੱਜ ਇਹਨਾਂ ਨੇ ਮੇਰਾ ਬੰਦਾ ਚੁਕਾਤਾ ਹੈ, ਔਰ ਅੱਜ ਇਹਨਾਂ ਨੇ ਮੇਰਾ ਬੰਦਾ ਚੁਕਾਤਾ ਹੈ। ਬਲੌਂਗੀ ਪੁਲਿਸ, ਹਾਏ ਹਾਏ, ਬਲੌਂਗੀ ਪੁਲਿਸ, ਹਾਏ ਹਾਏ, ਬਲੌਂਗੀ ਪੁਲਿਸ।
ਦਰਅਸਲ ਇਹ ਔਰਤ ਉਹੀ ਆ ਜਿਸਨੇ ਪਾਸਟਰ ਬਰਜਿੰਦਰ ਨੂੰ ਸਜ਼ਾ ਕਰਵਾਈ। ਲੰਮਾ ਸਮਾਂ ਲੜਾਈ ਲੜੀ ਅਤੇ ਉਸ ਤੋਂ ਬਾਅਦ ਪਾਸਟਰ ਬਰਜਿੰਦਰ ਨੂੰ ਆਖਰਕਾਰ ਸਜ਼ਾ ਹੋਈ। ਉਸ ਤੋਂ ਬਾਅਦ ਇਸਨੇ ਸੁੱਖ ਦਾ ਸਾਹ ਲਿਆ, ਪਰ ਸੁੱਖ ਦਾ ਸਾਹ ਥੋੜਾ ਹੀ ਟਾਈਮ ਸੀਗਾ। ਉਸ ਤੋਂ ਬਾਅਦ ਇਸ ਦੀਆਂ ਮੁਸ਼ਕਿਲਾਂ ਜਿਹੜੀਆਂ ਫਿਰ ਵਧਣੀਆਂ ਸ਼ੁਰੂ ਹੋ ਗਈਆਂ। ਔਰਤ ਦੇ ਪਤੀ ਤੇ ਮਾਮਲਾ ਦਰਜ ਕੀਤਾ ਗਿਆ ਹਿਮਾਚਲ ਦੇ ਵਿੱਚ ਬਲਾਤਕਾਰ ਦਾ। ਉਸ ਤੋਂ ਬਾਅਦ ਜਿਹੜਾ ਪ੍ਰੋਟੈਸਟ ਵੀ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਇਲਜ਼ਾਮ ਵੀ ਲਗਾਏ ਕਿ ਝੂਠਾ ਮਾਮਲਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੁਣ ਤਾਂ ਪੁਲਿਸ ਨੇ ਇਸ ਦੇ ਪਤੀ ਨੂੰ, ਰੌਕੀ ਨੂੰ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਇਹ ਸਾਰਾ ਹੰਗਾਮਾ ਕੀਤਾ ਜਾ ਰਿਹਾ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਆਖਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਪੁਲਿਸ ਰੌਕੀ ਨੂੰ ਛੱਡਦੀ ਹੈ ਜਾਂ ਫਿਰ ਕਿਹੜੇ ਹੋਰ ਮਾਮਲੇ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਜਾਂ ਫਿਰ ਪੁਰਾਣਾ ਮਾਮਲਾ ਸੀ ਜਿਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਇਹ ਆਉਣ ਵਾਲਾ ਸਮਾਂ ਦੱਸੇਗਾ। ਇਹ ਜਿਹੜੀ ਜਾਂਚ ਦਾ ਵਿਸ਼ਾ ਹੈ ਕਿ ਆਖਰ ਪੂਰੀ ਗੱਲਬਾਤ ਹੈ ਕੀ। ਪਰ ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਇਸ ਔਰਤ ਦੇ ਪਤੀ ਰੌਕੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਦੇ ਵੱਲੋਂ, ਜਿਸ ਤੋਂ ਬਾਅਦ ਇਹ ਸਾਰਾ ਹੰਗਾਮਾ ਦੇਖਣ ਨੂੰ ਮਿਲਿਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।